ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਤੇ ਅੱਜ ਆਪਾਂ ਮੱਖਣ ਜਿਹੜਾ ਇਹਨੂੰ ਪਿਘਲਾਉਂਦੇ ਪਏ ਸੀ। ਘਿਓ ਬਣਾਉਣ ਦੀ ਤਾਂ ਮੈਂ ਲਾਸਟ ਵਾਲੀ ਹੈ ਨਾ ਬਣਾਈ ਹੋਈ ਸੀ, ਤੇ ਆਪਾਂ ਸ਼ੁਰੂ ਤੋਂ ਕਿਵੇਂ ਕਰੀਦਾ ਉਹ ਤੁਹਾਨੂੰ ਮੈਂ ਦੱਸਣ ਲੱਗੀ ਹਾਂ। ਆ ਵੇਖੋ, ਹੁਣ ਆਪਾਂ ਮੱਖਣ ਇਹਦੇ ਵਿੱਚ ਪਤੀਲੇ 'ਚ ਪਾਇਆ ਹੋਇਆ ਵਾ ਸਾਰਾ ਮੱਖਣ, ਤੇ ਹੁਣ ਇਹ ਮੈਲਟ ਹੋ ਜਾਊਗਾ, ਫਿਰ ਇਹਨੂੰ ਆਪਾਂ ਫਰਿੱਜ 'ਚ ਰੱਖ ਦਾਂਗੇ। ਵੈਸੇ ਤਾਂ ਹੁਣ ਬਾਹਰ ਹੀ ਸਹੀ ਰਹੇਗਾ ਕਿਉਂਕਿ ਠੰਡ ਕਾਫੀ ਹੋ ਗਈ ਹੈ। ਫਿਰ ਇਹ ਜੰਮ ਜਾਏਗਾ ਅਤੇ ਜਿਹੜਾ ਜੰਮ ਜਾਏਗਾ ਘਿਓ ਉੱਪਰ ਆ ਜਾਏਗਾ, ਲੱਸੀ ਨੀਚੇ ਰਹਿ ਜਾਏਗੀ। ਫਿਰ ਇਹਨੂੰ ਆਪਾਂ ਕਿਸੇ ਚੀਜ਼ ਨਾਲ, ਕੜਛੀ ਨਾਲ ਜਾਂ ਕਿਵੇਂ ਵਿੱਚ ਇੱਕ ਥੋੜ੍ਹਾ ਛੋਟਾ ਜਿਹਾ ਸ਼ੇਕ ਕਰਕੇ ਅਤੇ ਲੱਸੀ ਸਾਰੀ ਬਾਹਰ ਕੱਢ ਦਾਂਗੇ ਅਤੇ ਜਿਹੜਾ ਆਪਣਾ ਘਿਓ ਆ ਉਹ ਵੱਖ ਰਹਿ ਜਾਏਗਾ ਅਤੇ ਫਿਰ ਉਹਨੂੰ ਆਪਾਂ ਗਰਮ ਕਰ ਲਾਂਗੇ। ਇੱਦਾਂ ਆਪਣਾ ਘਿਓ ਜਿਹੜਾ ਉਹ ਬੜੀ ਜਲਦੀ ਬਣ ਜਾਂਦਾ ਵਾ ਥੋੜ੍ਹੇ ਟਾਈਮ 'ਚ ਹੀ, ਅਤੇ ਜੇ ਉਵੇਂ ਆਪਾਂ ਬਣਾਈਏ ਤਾਂ ਉਵੇਂ ਕਾਫੀ ਸਮਾਂ ਲੱਗ ਜਾਂਦਾ ਵਾ। ਅਤੇ ਅਤੇ ਤੁਸੀਂ ਵੀ ਇਸ ਤਰੀਕੇ ਨਾਲ ਬਣਾਇਓ। ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।